ਜੀ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਤੇ ਇੱਧਰ ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ, ਖਲਾਰਾ ਬਹੁਤ ਪਿਆ ਪਿਆ। ਆਹ ਵਾਲੇ ਆਪਾਂ ਸੂਟ ਦੀ ਲੈ ਕੇ ਆਉਣੀ ਆ ਲੇਸ, ਠੀਕ ਹੈ, ਕਿਉਂਕਿ ਥੋੜ੍ਹੀ ਜਿਹੀ ਘੱਟ ਗਈ ਸੀ। ਆ ਮੇਰਾ ਸੂਟ ਰੈਡੀ ਹੋ ਗਿਆ, ਮੈਂ ਪਾਉਣਾ ਗਾ ਅੱਜ। ਤਾਂ ਮੈਂ ਕਿਹਾ ਜਲਦੀ ਜਲਦੀ ਮੇਰਾ ਹੈਲਮਟ ਦੇ ਦਿਓ ਗਾਇਸ, ਮੈਂ ਚੱਕਾਂ ਜੁਐਲਰੀ ਵੀ ਵਾਪਸ ਕਰਕੇ ਆਵਾਂ ਜਿਹੜੀ ਵਾਪਸ ਕਰਨੀ ਸੀਗੀ, ਤੇ ਨਵੀਂ ਜੁਐਲਰੀ ਹੈ ਜਿਹੜੀ ਉਹ ਬਾਏ ਕਰਕੇ ਲੈ ਕੇ ਆਵਾਂ। ਲਓ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗਾਇਸ। ਤੇ ਆਪਾਂ ਪਹੁੰਚ ਗਏ ਹਾਂ ਵਨ ਐਂਡ ਓਨਲੀ ਟੋਨੀ ਦੀ ਹੱਟੀ, ਤੇ ਆਪਾਂ ਅੱਜ ਲੈਣਾ ਆ ਜੁਐਲਰੀ, ਕਿਉਂਕਿ ਅੱਜ ਹੈਗੀ ਸਾਡੇ ਪਾਰਟੀ ਸ਼ਾਮ ਨੂੰ। ਆਪਾਂ ਪਾਉਣ ਵਾਸਤੇ ਲੈਣ ਵਾਸਤੇ ਆਏ ਆ ਜੁਐਲਰੀ। ਦੇਖਦੇ ਹਾਂ ਕਿੱਦਾਂ ਦੀ ਜੁਐਲਰੀ ਲਈਏ ਆਪਾਂ। ਇੱਕ ਮੈਂ ਆਪਦੇ ਵਾਸਤੇ ਲੈਣੀ ਆ, ਇੱਕ ਮੈਂ ਆਪਦੀ ਜਠਾਣੀ ਵਾਸਤੇ ਲੈਣੀ ਆ। ਅਸੀਂ ਦਰਾਣੀ ਜਠਾਣੀ ਨੇ ਪਾਉਣੀ ਆ। ਉਹ ਆਪਾਂ ਦੇਖਦੇ ਹਾਂ ਵੀ ਕਿੱਦਾਂ ਦੀ ਲਈਏ, ਉੱਦਾਂ ਦੀ ਫਿਰ ਆਪਾਂ ਲੈਣੀ ਆ। ਠੀਕ ਹੈ, ਦੇਖਦੇ ਹਾਂ, ਕਲੈਕਸ਼ਨ ਦੇਖਦੇ ਹਾਂ ਪਹਿਲਾਂ ਆਪਾਂ। ਲਓ ਬਈ, ਆਪਾਂ ਦੇਖਿਆ ਕੁੰਦਨ ਦੇ ਏਅਰਿੰਗ, ਬਾਹਲੇ ਵੱਡੇ ਨੇ, ਮੈਨੂੰ ਤਾਂ ਵਧੀਆ ਨਹੀਂ ਲੱਗੇ। ਵਧੀਆ ਲੱਗੇ ਪਰ ਭਾਰੇ ਵਾਲੇ ਲੱਗੇ, ਸੋਹਣੇ ਵਾਲੇ ਨੇ। ਜੇ ਕਿਸੇ ਦੇ ਲੰਬੇ ਏਅਰਿੰਗ ਜੱਚਦੇ ਆ ਤਾਂ ਤੁਸੀਂ ਜ਼ਰੂਰ ਲਿਓ, ਬਹੁਤ ਸੋਹਣੇ ਲੱਗ ਰਹੇ ਆ। ਹੋਰ ਦੇਖ ਲੈਂਦੇ ਹਾਂ ਆਪਾਂ ਸਟੱਡ ਵਾਈਜ਼ ਕੁਛ।
ਆਹ ਕਿੱਦਾਂ ਲੱਗੇ ਦੀ?
ਆਹ ਆਹ ਸੋਹਣੇ ਲੱਗੇ, ਛੋਟੇ ਜਿਹੇ ਮੈਨੂੰ ਬੜੇ ਵਧੀਆ ਲੱਗਦੇ ਆ।
ਸ਼ੁਕਰ ਹੈ। ਇਹ ਲਿਟਲ ਸਟੱਡ ਆ ਜਾਂਦਾ ਵਾਲੇ।
ਆਹ ਵੀ ਬਹੁਤ ਸੋਹਣੇ ਲੱਗ ਰਹੇ ਆ ਆਹ ਵਾਲੇ। ਆਹ ਚੀਜ਼ ਵੀ ਸੋਹਣੀ ਆ।
ਜਿਹੜਾ ਰਾਇਲ ਬਲੂ ਨਾਲ ਨਾ ਕੰਟਰਾਸਟ ਪਾਉਣਾ ਸੀ, ਆਹ ਲਓ ਤੁਸੀਂ ਵੀ, ਤੁਹਾਡੀ ਚੋਇਸ ਦੇ ਅਕੋਰਡਿੰਗ ਆ ਪੀਸ
ਹਾਂ, ਵਾਹ, ਨਾਈਸ।
ਸੋਹਣਾ ਵਾ। ਆ ਦੇਖ ਲਓ ਜੀ,
ਆਹ ਵੀ ਵਧੀਆ ਲੱਗਣਗੇ ਹਨਾ, ਆਹ ਵੀ ਸੋਹਣੇ ਲੱਗਣਗੇ। This one
design ਸਾਰੀ ਲੇਟੈਸਟ ਆ।
black ਦੇ ਵਿੱਚ ਵੀ Stud type.
ਵਧੀਆ ਲੱਗਣਗੇ ਫਿਰ ਸਟੱਡ ਟਾਈਪ ਸਟੱਡ
ਸਿਮਰਨ, ਦੋ ਮਿੰਟ ਆਈ ਨਾ ਜਾਂਦਾ।
ਇੱਕ ਮਿੰਟ ਰੁਕੀ ਜਾਈਓ, ਮੈਂ ਵੀ ਦੇਖ ਹੀ ਲਵਾਂ। ਬਲੈਕ ਦੇ ਵਿੱਚ ਸਟੱਡ ਦੇ ਵਿੱਚ
ਹੂੰ, ਆ ਵੀ ਸੋਹਣਾ ਲੱਗੂਗਾ।
ਹਨਾ। ਇਹ ਸਾਰੇ ਪਾ ਕੇ ਦੇਖ ਲੈਂਦੇ ਹਾਂ ਇੱਕ ਮਿੰਟ।
ਆ ਦੇਖੋ ਵੀਰੇ, ਆ ਵੀ ਪੀਸ ਬਹੁਤ ਸੋਹਣਾ, ਕਲਾਸੀ ਆ।
ਵੀਰੇ ਆਹ ਕਲਾ ਆਹ ਪੀਸ ਵੀ ਬੜਾ ਸੋਹਣਾ ਗਾ, ਗੋਲਡ ਕਲਰ ਦਾ ਜਿਹੜਾ ਇੱਧਰ ਪਿਆ ਵਾ।
ਕਿੰਨੇ
ਸਾਰੀ ਰਾਇਲ ਨੇ, ਜਿਹੜਾ ਮਰਜ਼ੀ ਵੇਅਰ ਕਰ ਲੈਣ।
ਹਮ ਆਹ ਪਾ ਕੇ ਦੇਖੀਏ ਹੁਣ।
ਬਲੈਕ ਤੁਸੀਂ ਸਟੱਡ ਲੈਣੇ ਆ ਕਿ ਈਅਰਿੰਗਸ ਲੈਣੇ ਵੀਰੇ?
ਸਟੱਡ ਸਟੱਡ
ਵੈਸਟਰਨ ਚ
ਇਹ ਇਹਦੇ ਨਾਲ ਦਾ ਦੂਸਰਾ ਕਿੱਥੇ ਆ ਵੀਰੇ?
ਹਾਂ,
ਲੈਣਾ ਵੀਰੇ ਇੱਕ।
ਆ ਸੀ ਆ ਸੀ ਆ ਸੀ ਮਿਲ ਗਿਆ।
ਹਾਂਜੀ, ਤੁਸੀਂ ਇੱਕ ਆ ਵੀ ਜ਼ਰੂਰ ਟਰਾਈ ਕਰਿਓ ਜੀ।
ਐਵੇਂ ਦੇ ਨਹੀਂ, ਵਿਦਆਊਟ ਸ਼ਾਈਨ,
ਪਾਰਟੀ ਵੇਅਰ ਲੈਣਾ ਹੈ, ਡੇਲੀ ਯੂਜ਼
ਮਤਲਬ ਜਿਵੇਂ ਆਪਾਂ
ਦੇਖਾਂ
ਲੈਣਾ ਵੀਰੇ?
ਕਹਿੰਦੇ ਵੀ ਸਿੰਪਲ ਬਰਥਡੇ ਪਾਰਟੀ ਤੇ
ਵੀਰੇ।
ਹਾਂਜੀ ਹਾਂਜੀ ਵੀਰੇ, ਲਓ।
ਪਾਉਣਾ ਤੇ ਵਿਆਹ ਤੇ ਨਹੀਂ ਪਾਉਣਾ।
ਨਾਈਸ, ਆ ਵੀ ਸੋਹਣੇ ਲੱਗ ਰਿਹਾ ਵੀਰੇ।
ਵਿਆਹ ਤੇ ਵਿਆਹ
ਦੋਨੇ ਹੀ ਪਿਆਰੇ ਆ, ਦੋਨਾਂ ਦੀ ਲੁੱਕ ਬਹੁਤ ਵਧੀਆ ਜੀ।
ਆ ਵੀ ਵਧੀਆ ਲੱਗ ਰਿਹਾ।
ਇੱਕ ਆ ਵੀ ਟਰਾਈ ਕਰੋ ਤੁਸੀਂ ਪੀਸ, ਆ ਵੀ ਬਹੁਤ ਸੋਹਣਾ ਵਾ।
ਹਾਂ, ਇਹ ਵੀ ਟਰਾਈ ਕਰਦੇ ਹਾਂ।
ਲੋਕ ਨਹੀਂ, ਮੈਟ ਚ ਆਉਂਦੇ, ਮੈਟ ਚ ਸਟੱਡ ਨਾ ਤੇ ਲਮਕਾਣੇ ਦੇ ਮੈਟ ਦੇ ਵਿੱਚ ਆਉਂਦੇ ਆ।
ਮਿਲ ਜੂਗੀ ਮੈਟ ਤੇ।
ਬਲੂ 'ਚ ਮੇਰੇ ਗੋਲਡਨ ਵਰਕ ਆ ਸੂਟ 'ਚ।
ਕੰਟਰਾਸਟ ਸੋਹਣਾ ਆ ਫੜਾਈ ਸਿਮਰਨ ਆ ਫੜੀ ਡੱਬਾ ਰਾਜੇ।
ਇਹ ਇਹ ਕੀ ਚੀਜ਼ ਹੈ? ਨਹੀਂ ਨਹੀਂ, ਆ ਵਧੀਆ ਪਿਆ ਹੈ।
ਸਿੰਗਲ ਹੋਵੇ ਜਿਹੜਾ ਡਬਲ ਪਿਆ। ਇਹ ਡਬਲ ਹੈਗਾ, ਸਿੰਗਲ ਤਾਂ ਆਪਣੇ ਕੋਲ ਬੋਲ ਦੇ ਵਿੱਚ ਹੀ ਹੈਗੇ ਨੇ।
ਹਾਂ ਵੀਰੇ, ਆ ਵੀ ਬਹੁਤ ਸੋਹਣੇ ਲੱਗ ਰਹੇ ਆ।
ਇਹਦੇ ਚ ਕਲਰ ਇਹ ਮਿਲਣਗੇ,
ਇਹਦੀ ਲੁੱਕ ਜ਼ਿਆਦਾ ਰਾਇਲ ਆਊਗੀ।
ਹੂੰ
ਬਲੈਕ ਨਹੀਂ ਹੈ।
ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਪੀਸ ਮਿਲ ਜਾਣਗੇ ਗਾਇਜ਼, ਮੈਨੂੰ ਪਰਸਨਲੀ ਬੜੇ ਪਸੰਦ ਆਏ। ਤੇ ਆ ਦੇਖੋ, ਇਹਦੇ ਵਿੱਚ ਇੱਕ ਆ ਵਾਈਟ ਕਲਰ ਵੀ ਹੈਗਾ,
ਕਲਰ ਕਲੈਕਸ਼ਨ ਸਾਰੀ ਆਪਣੇ ਕੋਲੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਤੁਸੀਂ।
ਆਹ ਕੱਲਾ ਵਾਈਟ ਆ, ਪਿੰਕ ਵੀ ਹੈਗਾ ਗਾ।
ਆਲ ਸ਼ੇਡ ਨੇ ਇਹਦੇ 'ਚ।
ਹੂੰ ਸਾਰੇ ਸ਼ੇਡ ਹੈਗੇ ਆ ਇਹਦੇ ਵਿੱਚ, ਕਿਸੇ ਨੇ ਵੀ ਲੈਣਾ ਤੁਸੀਂ ਲੈ ਸਕਦੇ ਹੋ। ਆ ਤਾਂ ਮੈਨੂੰ ਬਾਹਲੇ ਸੋਹਣੇ ਲੱਗੇ ਸੀਗੇ, ਸੋਹਣੇ ਬਾਹਲੇ ਆ ਵੀਰੇ, ਨਜਾਇਜ਼ ਸੋਹਣੇ ਆ ਬਾਹਲੇ ਜ਼ਿਆਦੇ।
ਪਰ ਆਹ ਸਿਸਟਰ ਨੂੰ ਟਰਾਈ ਕਰਾਉਣੇ ਸੀ, ਪਰ ਸਿਸਟਰ ਨੇ ਰਿਜੈਕਟ ਕਰਤੇ। ਆ ਪੀਸ ਬਹੁਤ ਸੋਹਣਾ ਸੀ ਆ ਵੀ। ਇਹ ਨਿਊ ਕਲੈਕਸ਼ਨ ਆ ਸਾਰੀ ਜੀ।
ਆ ਵੀ ਬਹੁਤ ਸੋਹਣਾ ਪੀਸ ਹੈਗਾ, ਕੁੰਦਨ ਦਾ ਬਣਿਆ ਹੋਇਆ, ਬਾਹਲਾ ਸੋਹਣਾ ਲੱਗਦਾ ਆਪਾਂ ਨੂੰ।
ਹਾਂ, ਉਹ ਤਾਂ ਮੈਂ ਉਹੀ ਦੇਖਿਆ।
ਸੋਹਣੇ ਲੱਗ ਰਹੇ ਆ, ਵਧੀਆ।
ਆ ਵੇਅਰ ਕਰ ਲਿਓ ਜੀ, ਸੋਹਣਾ ਲੱਗੂ ਰਾਇਲ ਬਲੂ ਨਾਲ ਕੰਟਰਾਸਟ।
ਹਾਂ, ਲੱਗੂਗਾ ਤਾਂ ਵਧੀਆ। ਇੱਕ ਆਪਾਂ ਇਹ ਕਰ ਲੈਨੇ ਆ ਤੇ ਇੱਕ ਮੈਨੂੰ ਆਹ ਗੋਲਡਨ ਦੇ ਦਿਓ, ਆ ਵੀ ਮੈਂ ਟਰਾਈ ਕਰਕੇ ਦੇਖਦੀ ਹਾਂ।
ਅਸੀਂ ਸੋਚਦੇ ਜਿਹੜਾ ਮੈਂ ਪਾਉਣਾ ਹੈਗਾ ਬਲੈਕ ਕਲਰ ਦਾ,
ਹਲੋ ਵੀਰੇ।
ਹੂੰ
ਉਹਨੂੰ ਕੱਢ ਦੇ। ਇਹਨਾਂ ਸਟੱਡ ਆਪਣੇ ਗੋਲਡ ਵਾਲੀ ਪਾ ਲਾਂ, ਗੋਲਡ ਵਾਲੀ ਪਾ ਲਾਂ।
ਮੈਨੂੰ ਆ ਵੀ ਸੋਹਣਾ ਲੱਗਿਆ।
ਬਲੈਕ ਵਾਲੀ ਬਲੈਕ ਵਾਲੀ ਨਾ, ਨਹੀਂ ਨਹੀਂ, ਚਲੋ ਕੋਈ ਨਾ, ਤਾਂ ਜਗ੍ਹਾ
ਦੇਖਾਂ ਮੈਂ ਕਿਵੇਂ ਲੱਗ ਰਿਹਾ।
ਪਰ ਉਹਦੀ ਕਲਾਸੀ ਲੁੱਕ ਆਈ ਸੀ ਜਿਹੜਾ ਤੁਸੀਂ ਵੇਅਰ ਕੀਤਾ ਸੀ ਨਾ ਪੀਸ
ਇਹਦੇ ਕਿੰਨੇ ਸੀ ਵੀਰ ਜੀ?
ਹੂੰ
ਕੁੰਦਨ ਦਾ, ਉਹਦੀ ਜ਼ਿਆਦਾ ਲੁੱਕ ਸੋਹਣੀ ਆਈ ਸੀਗੀ ਆਹ ਵਾਲੇ ਦੀ, ਕਿਉਂਕਿ ਉਹਨੇ ਟ੍ਰੈਂਡ ਜਿਹੜਾ ਸਾਰਾ ਫਾਈਲ ਕੁੰਦਨ ਦਾ, ਪਾਚੀ ਕੁੰਦਨ ਦਾ, ਆ ਚੀਜ਼ ਦਾ ਸਾਰਾ ਮਾਰਬਲ ਹੈ ਇਹ।
ਹਾਂ, ਉਹਦੀ ਜ਼ਿਆਦਾ ਸੋਹਣੀ ਆ, ਉਹ ਜ਼ਿਆਦਾ ਸੋਹਣਾ। ਹੂੰ ਸੋਹਣਾ ਤਾਂ ਬਹੁਤ ਹੈ ਇਹ। ਆ ਵੀ ਸੋਹਣਾ ਲੱਗਿਆ ਸੀ ਮੈਨੂੰ, ਇਹ ਵੀ ਲਾਈਟ ਵੇਟ ਵਾਲੇ ਆ।
ਹੈਗੀ ਨੌਨ ਵੇਟ ਹੈ।
ਹੂੰ ਇੱਕ ਉਹ ਲੈ ਲਿਆ ਆਪਾਂ ਫਿਰ, ਇੱਕ ਤੁਸੀਂ ਇੱਕ ਆ ਕਰ ਲੈਨੇ ਆ।
ਤੁਹਾਡੇ ਲੜਕੀਆਂ ਦੀ ਡੀਲਿੰਗ ਬਹੁਤ
ਆਹ ਕਰ ਲਓ ਵੀਰੇ, ਆ ਵੀ ਸੋਹਣਾ ਪੀਸ ਆ।
ਪਤਾ ਪਾਏ ਤੋਂ ਪਤਾ ਲੱਗ ਜੂਗਾ ਹਨਾ।
ਤੁਹਾਡੀ ਲੜਕੀਆਂ ਦੀ ਡੀਲਿੰਗ ਬਹੁਤ
ਤੇ ਹੁਣ ਮੈਨੂੰ ਆ ਮੈਨੂੰ ਇਦਾਂ ਦੀ ਚੀਜ਼ ਵੀ ਬੜੀ ਸੋਹਣੀ ਲੱਗਦੀ ਆ।
ਆ ਵੀ ਟਰਾਈ ਕਰ ਲਓ, ਅਨਕਟ ਕੁੰਦਨ ਆ ਰਾਉਂਡ ਸ਼ੇਪ 'ਚ,
ਆ ਵੀ ਸੋਹਣਾ ਲੱਗਦਾ ਮੈਨੂੰ,
ਅਸੀਂ ਨਾ ਉਹਦੇ ਗਏ ਇੱਕ ਵਾਰੀ ਰੋਜ਼ ਪੈਟਲ ਦੇ, ਸਾਨੂੰ ਉਹਦੇ ਜਿਵੇਂ ਗੇਰੀ ਨਹੀਂ ਅੱਛੀ ਲੱਗੀ ਸੀ। ਮੈਂ ਤਾਂ ਹੀ ਕੱਪੜੇ ਸੈੱਟ ਕਰਦੇ
ਆ ਵੀ ਵਧੀਆ ਲੱਗਦਾ ਵੀਰੇ,
ਜੈਨੂਇਨ ਜੀ ਚੀਜ਼ ਆ।
ਹੈਨਾ?
ਅਨਕਟ ਕੁੰਦਨ ਆ ਗਿਆ, ਸੋਹਣਾ ਲੱਗੂਗਾ ਵੀਰੇ ਪੀਸ ਪਾਇਆ।
ਹੂੰ ਇੱਕ ਇਹ ਕਰ ਲੈਂਦੇ ਆ, ਕੋਈ ਹੋਰ ਹੋਵੇ।
ਬੈਸਟ ਆਪਸ਼ਨ ਜਿਹੜੇ ਤੁਹਾਨੂੰ ਇਸ ਵੀਕ ਦੇ ਆਏ, ਸਾਰੇ ਸ਼ੋਅ ਕਰਤੇ ਜਿਹੜੇ ਲੇਟੈਸਟ ਆ। ਹਫਤੇ 'ਚ ਸਿਸਟਰ ਦੋ ਵਾਰ ਸਾਡੀ ਸ਼ਾਪ ਤੇ ਵਿਜ਼ਿਟ ਕਰਦੇ ਆ, ਸੋ ਇਹਨਾਂ ਲਈ ਸਪੈਸ਼ਲ ਬੰਬੇ ਤੋਂ ਪਾਰਸਲ ਲਗਵਾਉਣੇ ਪੈਂਦੇ ਆ ਡਿਫਰੈਂਟ ਦੇ।
ਬਈ ਇਹ ਮੈਨੂੰ ਕਨਫਿਊਜ਼ ਕਰ ਦਿੰਦੇ ਆ, ਤੁਸੀਂ ਲੈ ਕੇ ਇੰਨੀਆਂ ਸੋਹਣੀਆਂ ਚੀਜ਼ਾਂ ਆਉਣੇ ਵੀ ਬੰਦਾ ਆ ਕੇ ਕਨਫਿਊਜ਼ ਹੋ ਜਾਂਦਾ ਇੱਥੇ ਵੀ ਬੰਦਾ ਕਿਹੜੀ ਚੀਜ਼ ਲਵੇ। ਤੇ ਫਿਰ ਮੈਨੂੰ ਮੈਂ ਜੇ ਮੈਂ ਸੋਹਣੀ ਚੀਜ਼ ਬਾਏ ਕਰਕੇ ਲੈ ਕੇ ਜਾਊਂਗੀ, ਓਬਵੀਅਸ ਆ ਫਿਰ ਕਲਾਇੰਟ ਵੀ ਉਨੀ ਸੋਹਣੀ ਚੀਜ਼ ਹੀ ਲੈ ਕੇ ਜਾਣਗੇ।
ਬਿਲਕੁਲ ਵੀਰੇ,
ਹੋਰ ਮੈਂ ਕਨਫਿਊਜ਼ ਹੋ ਜਾਂਦੀ ਹਾਂ ਗਾਈਜ਼ ਆ ਕੇ, ਕਿਉਂਕਿ ਕਲੈਕਸ਼ਨ ਹੀ ਬਾਹਲੀ ਹੋ ਜਾਂਦੀ ਆ।
ਸਭ ਤਰ੍ਹਾਂ ਦੇ ਸੈੱਟ ਦੀ ਤੁਹਾਨੂੰ ਰੇਂਜ ਮਿਲੂਗੀ ਆਪਣੇ ਕੋਲੇ, ਜਿਹਦੇ 'ਚ ਬ੍ਰਾਈਡਲ ਕਲੈਕਸ਼ਨ ਵੀ ਆਪਣੇ ਕੋਲ ਸਾਰੀ ਅਵੇਲੇਬਲ ਹੁੰਦੀ ਹੈ।
ਜਿਹੜੇ ਜਿਹੜੇ ਨਵੇਂ ਆਏ ਆ ਸਾਰੇ ਦਿਖਾ ਦਿਓ ਵੀਰੇ।
ਚੂੜਾ, ਕਲੀਰਾ, ਬ੍ਰਾਈਡਲ ਜੁਐਲਰੀ ਵੀ ਆਪਣੇ ਕੋਲ ਕਾਫੀ ਅੱਛੀ ਕਲੈਕਸ਼ਨ 'ਚ ਹੁੰਦੀ ਹੈ ਜੀ। ਸੋ ਇੱਕ ਛੋਟਾ ਜਿਹਾ ਵਿਊ ਆ, ਜ਼ਰੂਰ ਦੇਖੋ ਤੁਸੀਂ।
ਭੈਣੇ, ਚੂੜਾ ਵੀ ਬਣਾ ਦਿੰਦਾ ਤੁਹਾਡੇ ਹੈਂਡ ਦਾ, ਕੋਈ ਨਹੀਂ। ਪਹਿਲਾਂ ਆਪਾਂ ਏਅਰਿੰਗ ਫਾਈਨਲ ਕਰ ਲਈ, ਫਿਰ ਚੂੜੇ ਵਾਲੇ ਵੀ ਆਉਂਦੇ ਆਪਾਂ, ਚੂੜਾ ਵੀ ਤੁਹਾਨੂੰ ਦਿਖਾਵਾਂਗੇ ਐਤਕੀ ਵਧੀਆ।
ਚੂੜਾ ਦਿਖਾਉਣੇ ਆ ਨਾ ਆਪਾਂ। ਸੋਹਣੇ। ਮੈਂ ਤਾਂ ਨਹੀਂ ਪਾਉਂਦੀ।
ਕਹਿੰਦੇ
ਵੀਰਾ ਕਹਿੰਦਾ ਬੁੜੇ ਨਹੀਂ ਹੋ ਗਏ, ਮੈਂ ਥੋੜਾ ਪਾਉਂਗੀ ਹੁਣ ਚੂੜਾ।
ਦੇਖੀ ਕਹੂਗਾ ਨਿਆਣਾ ਸਾਹਮਣਾ ਤੂੰ।
ਆ ਭੁੱਕੀ ਬਣੀ ਚੂੜਿਆਂ ਦੀ। ਇੱਕ ਦਿਨ ਰਿੱਕੀ ਨੂੰ ਆਖਿਆ, ਮੈਂ ਕਿਹਾ ਰਿੱਕੀ, ਮੇਰਾ ਚੂੜਾ ਲੈਣ ਨੂੰ ਜੀ ਕਰਦਾ। ਕਹਿੰਦਾ ਸ਼ਰਮ ਆਉਂਦੀ ਹੈ ਮਾੜੀ। ਕਹਿੰਦਾ ਅੱਠ ਸਾਲ ਵਿਆਹ ਨੂੰ ਹੋ ਗਏ, ਇਹਨੇ ਚੂੜਾ ਪਾਉਣ ਵਾਲਾ। ਗੱਲ ਉਹਦੀ ਵੀ ਸਹੀ ਸੀ ਨਾ ਫਿਰ। ਇੱਕ ਤਾਂ ਆਪਾਂ ਕਰ ਲੈਨੇ, ਇੱਕ ਆਪਾਂ ਕਰ ਲੈਨੇ।
ਠੀਕ ਹੈ ਵੀਰੇ।
ਠੀਕ ਹੈ, ਇੱਕ ਆਪਾਂ ਕਰ ਲੈਨੇ।
ਠੀਕ ਹੈ, ਮੈਂ ਤੈਨੂੰ ਪੈਕ ਕਰ ਦਿੰਦਾ ਜੀ।
ਜਿਹੜਾ ਆਪਾਂ ਨੂੰ ਵਧੀਆ ਲੱਗਿਆ, ਆਪਾਂ ਉਹੀ ਇੱਕ ਆਪਾਂ ਹੋਰ ਕਰ ਲੈਂਦੇ ਆਪਸ਼ਨ।
ਆਪਸ਼ਨ ਹੈ ਇੱਕ, ਫਿਰ ਤੁਹਾਨੂੰ ਜਿਹੜਾ ਇਹਨਾਂ ਚੋਂ ਦਿੱਤੇ ਤਿੰਨ ਪੇਅਰਾਂ ਚੋਂ ਇੱਕ ਆਪਸ਼ਨ ਇਹਨਾਂ ਚੋਂ ਆ ਜਾਊਗਾ ਜੀ, ਇਹ ਅਲੱਗ ਦੇਖਣਾ ਕੁਝ।
ਅਲੱਗ ਦਿਖਾ ਦਿਓ ਕੁਛ, ਅਲੱਗ ਦੇਖ ਲੈਂਦੇ ਹਾਂ ਕੁਛ, ਅਲੱਗ ਦਿਖਾ ਦਿਓ ਕੁਛ, ਅਲੱਗ ਵੀ ਦੇਖ ਲਾਂਗੇ।
ਦੋ ਮਿੰਟ।
ਲਓ ਬਈ, ਆਪਾਂ ਹੁਣ ਕਰਨਾ ਸਟਾਰਟ ਕਰਨਾ, ਤਿਆਰ ਹੋਣਾ ਸਟਾਰਟ ਕਰਾਂਗੇ, ਠੀਕ ਆ। ਸੂਟ ਵਗੈਰਾ ਸਭ ਕੁਝ ਐਵਰੀਥਿੰਗ ਰੈਡੀ ਆ, ਮੇਰਾ ਵੀ ਸਾਰਾ ਕੁਝ ਰੈਡੀ ਆ, ਠੀਕ ਆ। ਬਸ ਹੁਣ ਸੋਚਦੇ ਆ ਵੀ ਕੀ ਕਰਨਾ, ਬਰੇਡ ਕਰਨੀ ਆ, ਮੇਕਅਪ ਕਿੱਦਾਂ ਦਾ ਕਰਨਾ, ਸਭ ਕੁਝ ਐਵਰੀਥਿੰਗ। ਤੇ ਆਪਾਂ ਹੁਣ ਚਾਰ ਪੰਜ ਜਾਣੇ ਨੇ ਰੈਡੀ, ਬਸ ਕੱਲਾ ਕੱਲਾ ਕਰਕੇ ਸਾਰਿਆਂ ਨੇ ਹੁਣ ਸਟਾਰਟ ਕਰ। ਪਹਿਲਾਂ ਮੈਨੂੰ ਚਾਹ ਪਿਆ ਦਿਓ ਯਾਰ, ਮੇਰੀ ਐਨਰਜੀ ਲੋ ਆ।
ਓਕੇ।
ਚਾਹ ਪਿਆ ਦਿਓ ਮੈਨੂੰ ਪਹਿਲਾਂ ਕੈਮ ਜੀ, ਫਿਰ ਤਿਆਰ ਹੋਵਾਂਗੇ ਆਪਾਂ। ਅੱਜ ਪਾਰਟੀ 'ਚ ਨੱਚਾਂਗੇ, ਗਾਵਾਂਗੇ, ਭੰਗੜੇ ਪਾਵਾਂਗੇ, ਇੰਜੋਏ ਕਰਾਂਗੇ, ਯਾਹੂ।
ਲਿਆ ਦੋ ਗਰਮ ਕਰਕੇ ਜਾ।
ਲਓ ਬਈ ਗਾਇਸ, ਮੈਂ ਤਾਂ ਕਰਤਾ ਉਹਦਾ ਮੇਕਅਪ ਸਟਾਰਟ। ਪਾਰਟੀ ਤਾਂ ਹੈਗੀ ਆ ਸਾਡੇ, ਉਹ ਮੈਨੂੰ ਲੱਗਦਾ ਦੀਦੀ ਵੀ ਆ ਗਈ, ਉਹ ਵੀ ਆ ਗਈ। ਪਹਿਲਾਂ ਉਹਨਾਂ ਦਾ ਕਰ। ਹੋਰ meet my beautiful sister in law.
Oh my God, ਮੇਰੇ ਤਾਂ ਕੁਝ ਵੀ ਨਹੀਂ ਲਾਇਆ।
ਮੇਰੇ ਮੇਰੀ ਇਹ ਨਨਾਣ ਨੇ ਬਈ ਜਿਹੜੇ ਆਏ ਨੇ ਆਸਟ੍ਰੇਲੀਆ ਤੋਂ, ਤੇ ਇਹਨਾਂ ਨੇ ਇੱਕੀ ਸਾਲ ਬਾਅਦ ਰੱਖੜੀ ਬੰਨੀ ਸੀਗੀ ਤੇ ਅਸੀਂ ਅੱਜ ਮਿਲੇ ਆਂ, ਦੇਖ ਲਓ। ਲਓ ਵੀ, ਜਠਾਣੀ ਜੀ ਦਾ ਮੇਕਅਪ ਹੋ ਗਿਆ ਹੈ ਸਟਾਰਟ। ਮੀਟ ਮਾਈ ਬਿਊਟੀਫੁਲ ਭੈਣ। ਜਠਾਣੀ ਨੂੰ ਇੰਗਲਿਸ਼ ਚ ਕੀ ਕਹਿੰਦੇ ਦੀਦੀ?
ਉਹ ਵੀ sister in law, sister in law same ਹੀ।
sister in law, ਠੀਕ ਹੈ, ਠੀਕ। ਫਾਈਨਲ ਲੁੱਕ ਤੁਹਾਨੂੰ ਅਸੀਂ ਰੈਡੀ ਹੋ ਕੇ ਦਿਖਾਵਾਂਗੇ ਸਾਰੀਆਂ। ਓ wow, looking so beautiful, so elegant, just looking like a wow, just looking like a wow.
ਮੈਨੂੰ ਉਹਨਾਂ ਨੇ ਡਿਸਕਾਊਂਟ ਦਿੱਤਾ ਸੀ।
ਬਹੁਤ ਸੋਹਣੇ ਲੱਗ ਰਹੇ ਹੋ ਦੀਦੀ, ਮੇਕਅਪ ਬਹੁਤ ਸੋਹਣਾ ਹੋਇਆ, ਘੈਂਟ, ਕੀ ਬਾਤ।
ਅੱਛਾ, thank you, thank
Meet my birthday girl, looking very beautiful.
hi guys.
ਸਾਰਿਆਂ ਨੇ ਕਮੈਂਟ ਕਰਕੇ ਦੱਸਿਓ।
ਬਹੁਤ ਵਧੀਆ ਮੇਕਅਪ ਕੀਤਾ ਵੀਰੇ ਨੇ।
ਤੇ ਬਹੁਤ ਸੋਹਣਾ ਜਿਹੜਾ ਹੈਗਾ ਲਹਿੰਗਾ ਤੇ ਮੇਕਅਪ ਵੀ ਬਹੁਤ ਜ਼ਿਆਦਾ ਸੋਹਣਾ ਕੀਤਾ।
ਠੀਕ ਹੈ ਵੀਰੇ।
ਤੇ ਜਿਹੜਾ ਹੇਅਰ ਨੇ ਵਾਟਰਫਾਲ, ਓ ਮਾਈ ਗॉड, ਕੀ ਬਾਤ ਹੈ, ਨਾਈਸ।
ਵਾਟਰਫਾਲ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ ਦੀਦੀ, ਵੈਰੀ ਬਿਊਟੀਫੁਲ, ਬਹੁਤ ਸੋਹਣੇ ਲੱਗਦੇ ਹੋ। ਹੇਅਰ ਸਟਾਈਲ, ਕੀ ਬਾਤ ਹੈ, ਅਰੇ ਕੀ ਬਾਤ ਹੈ, ਓ ਮਾਈ ਗॉड। ਲਓ ਵੀ ਸ਼ਰਨ ਦੀਦੀ ਹੋ ਗਏ ਰੈਡੀ ਤੇ ਇੱਧਰ ਵੀਰਾ ਵੀ ਹੋ ਗਿਆ ਰੈਡੀ। ਅੱਜ ਮੈਨੂੰ ਲੱਗਦਾ ਤੁਹਾਡੀ ਸਾਰੇ ਸਿਮਿਲਰ ਲੁੱਕ ਹੋਊ, ਪਤਾ ਰਿੱਕੀ ਨੇ ਬਲੈਕ ਪੈਂਟ ਪਾਈ ਆ। ਇਹ ਗੁੰਤਾਜ ਸਿੰਘ ਜੀ ਆਦੇ ਪਾਪਾ ਨਾਲ ਦੇ ਪੈਂਟ, ਸੇਮ ਪੈਂਟ। ਲਓ ਬਈ ਹੁਣ ਅਸੀਂ ਪਾਰਟੀ ਵਾਸਤੇ ਰੈਡੀ ਹੋ ਗਏ, ਇਕੱਲੇ ਦੀਦੀ ਰਹਿ ਗਏ ਸੀ ਮੇਕਅਪ ਲਈ। ਜੇ ਤੁਸੀਂ ਬਿਊਟੀਫੁਲ ਬਿਊਟੀਫੁਲ ਵਧੀਆ ਮੇਕਅਪ ਕਰਵਾਉਣਾ ਤਾਂ ਮਨਦੀਪ ਮੋਆ ਬਾਈ ਮਨਦੀਪ ਨਾਲ ਕੰਟੈਕਟ ਕਰਿਓ।
ਸਹੀ ਗੱਲ ਆ, ਵਧੀਆ।
ਜੁਐਲਰੀ ਵਾਸਤੇ ਤੁਸੀਂ ਟੋਨੀ ਦੀ ਹੱਟੀ ਤੇ ਜਾਣਾਗਾ ਬਈ, ਮੇਰਾ ਨਾਮ ਲੈਣਾ, ਤੁਹਾਨੂੰ ਕੋਡ ਮਿਲੂਗਾ ਤੇ ਡਿਸਕਾਊਂਟ ਮਿਲੂਗਾ, ਤੇ ਮੈਂਡੀ ਕੋਲ ਵੀ ਡਿਸਕਾਊਂਟ ਮਿਲੂਗਾ। ਨਾਈਸ, ਬਹੁਤ ਸੋਹਣੇ ਲੱਗ ਰਹੇ ਹੋ। ਲਓ ਬਈ ਗਾਇਸ, ਇੱਧਰ ਭੁਚਾਲ ਪਈ ਜਾਂਦਾ, ਸਾਰੇ ਰੈਡੀ ਹੋ ਗਏ ਤੇ ਰਹਿ ਗਈ ਇਕੱਲੀ ਮੈਂ। ਹੁਣ ਮੈਂ ਰੈਡੀ ਹੋ ਜਾ। ਮਨਦੀਪ ਬਾਈ ਕਰਦੇ ਕਮਾਲ। ਮੈਂ ਕਮੀਜ਼ ਪਾਇਆ ਪਹਿਲਾਂ। ਹਾਂ ਸਹੀ ਲੱਗ ਰਿਹਾ।
ਸਮਾਈਲ ਕਰੋ। ਤੇਰਾ ਸਾਈਡ ਸਾਈਡ ਤੇ ਹਨਾ,
ਹੂੰ ਖੜ ਜਾ ਇੱਕ ਮਿੰਟ, ਦੇਖ ਕੇ ਆਵਾਂ।
ਥੋੜਾ ਦੇਖ ਲਓ ਫੋਨ ਬਲੈਂਕ ਕਰ
ਲਓ ਬਈ ਗਾਇਸ, ਮੰਮੀ ਹੋ ਕੇ ਆ ਗਈ ਰੈਡੀ। ਮੰਮੀ ਸੋਹਣਾ ਲੱਗ ਰਿਹਾ ਸੂਟ। ਤੇ ਰਿੱਕੀ ਵੀ ਹੋ ਕੇ ਆ ਗਏ ਰੈਡੀ, ਉਹ ਬੈਠੇ ਨੇ ਉੱਧਰ। ਬਾਅਦ ਚ ਦਿਖਾਉਣੇ ਆ ਫਾਈਨਲ ਲੁੱਕ, ਜਦੋਂ ਮੈਂ ਤਿਆਰ ਹੋ ਗਈ ਫਿਰ ਫਾਈਨਲ ਲੁੱਕ ਦਿਖਾਵਾਂਗੇ। ਤੇ ਮੇਰਾ ਮੇਕਅਪ ਹੋ ਗਿਆ ਡਨ, ਠੀਕ ਹੈ। ਤੇ ਹੁਣ ਬਸ ਮੈਂ ਸੂਟ ਵੀਅਰ ਕਰਨਾਗਾ ਤੇ ਫਿਰ ਦਿਖਾਉਂਗੀ ਤੁਹਾਨੂੰ ਫਾਈਨਲ ਲੁੱਕ। ਤੇ ਵਾਲ ਰਹਿ ਗਏ ਇੱਕ, ਮੇਰੇ ਵਾਲ ਰਹਿ ਗਏ, ਫਿਰ ਦਿਖਾਉਂਗੀ।
ਅਸੀਂ ਸਾਰੇ ਤਿਆਰ ਹੋ ਗਏ, ਜੁਝਾਰ ਵੀ ਹੋ ਗਿਆ, ਪਰ ਇਹ ਨਵੇਂ ਕੱਪੜਿਆਂ ਦਾ ਉਹ ਸੱਤਿਆਨਾਸ਼ ਕਰ ਰਹੇ ਹਨਾ।
ਨਹੀਂ ਕਰਦਾ ਇਹ ਤਾਂ ਫਿਰ ਜਵਾਕ ਕਿਉਂ ਦੋ
ਲੈ ਪੁੱਤ ਬਿਸਕਿਟ ਖਾ ਲਾ। ਖਾਣੇ ਨਹੀਂ ਆਉਂਦੇ ਨੇ।
ਮੈਂ ਬੜਾ ਰੋਕਟ ਜਾ ਕੇ ਰੱਖ ਦਿੱਤੀ ਬਣਾ ਆ ਵੀ ਗਿਆ ਪਹਿਲਾਂ ਮੇਰੇ ਤੋਂ ਲੈ ਕੇ ਵੀ ਕਰਦਾ ਇਹ।
ਖਾ ਗਿਆ ਦੋ ਤਿੰਨ ਬਿਸਕਿਟ ਖਾ ਗਿਆ। ਸਾਈਡ ਹੋ ਪੁੱਤ, ਤੇ ਮੰਮਾ ਦੀ ਬਲੌਗਿੰਗ ਕਰੀਏ। ਅੱਠ ਅੱਠ। ਲਓ ਵੀ ਮੈਂ ਮੰਮੀ ਰੈਡੀ ਆ। ਸਬਰ ਅੱਜ ਸਾਡੀ ਮੰਮੀ ਦਾ ਪਰਖੇ ਜਾਣਾ। ਹਾਂ ਹਾਂ, ਇਹਨਾਂ ਨੂੰ ਬਹਿਣਾ ਬਹੁਤ ਔਖਾ ਲੱਗਦਾ ਹੁੰਦਾ।
ਨਹੀਂ ਮੈਂ
ਇਧਰੋਂ ਮੈਂਡੀ ਜਿਹੜਾ ਮੇਕਅਪ ਕਰ ਰਿਹਾ ਤੇ ਮੈਂਡੀ ਜਮਾ ਐਂਡ ਗੱਲਬਾਤ ਹੈ।
ਤੁਸੀਂ ਆਪਦਾ ਪਰਸਨਲ ਐਕਸਪੀਰੀਅੰਸ ਦੱਸੋ ਇਸ ਚੀਜ਼।
ਮੈਨੂੰ ਮੈਂਡੀ ਦਾ ਮੇਕਅਪ ਬਹੁਤ ਸੋਹਣਾ ਲੱਗਾ
ਜੀ।
ਤੇਰੇ ਵੀਰੇ ਨੂੰ ਸੱਚੀ ਨਹੀਂ ਮੇਕਅਪ ਪਸੰਦ ਕਿਸੇ ਦਾ।
ਸੱਚੀ। ਹੂੰ Mandy Instagram page ਕੀ ਹੈ ਤੇਰਾ?
Thank you ਦੀਦੀ, thank you. Mandeep four six two two three ਵੀਰੇ।
ਆ ਨਹੀਂ ਆਹ ਦੇਖੋ,
Mandeep four six two two three, Mandeep four six two two three search ਕਰੋ।
ਹਾਂਜੀ
ਬਰਨਾਲੇ ਏਰੀਏ 'ਚ ਕਿਤੇ ਵੀ ਤੁਸੀਂ ਫ੍ਰੀਲਾਂਸਰ ਮੇਕਅਪ ਕਰਦਾ ਮੈਂਡੀ, ਹੈਨਾ,
ਇੱਥੇ
ਹਾਂਜੀ ਵੀਰੇ।
ਤੇ ਕੰਟੈਕਟ ਕਰੋ।
ਇੱਥੇ ਲਾ ਲੈ ਮੈਂ ਕੱਢ ਦਿੰਦੀ।
ਦਿਖਾਈ ਜੀ,
ਆ ਆਪਾਂ ਦੇਖ ਲਓ ਭਾਈ, ਤਿਆਰ ਫਿਆਰ ਤਿਆਰ ਹੋ ਕੇ ਖੜੇ ਆ, ਮੈਂ ਔਰ ਜੂਜੂ ਦੋਨੋਂ। ਹਮਾਰ ਜੂਜੂ ਵੀ ਹਮਾਰੇ ਸਾਥ ਤਿਆਰ ਹੈ।
ਦਿਖਾਈ ਦੀਦੀ ਇੱਕ ਮਿੰਟ।
ਹੂੰ
ਲਓ ਵੀ ਗਾਇਸ, ਆਪਾਂ ਹੋ ਗਏ ਰੈਡੀ। ਜੁਝਾਰ ਸਿੰਘ ਰੋ ਰਿਹਾ, ਕਹਿੰਦਾ ਮੰਮਾ ਕੋਲੇ ਜਾਣਾ। ਮੈਂ ਇਹਨੂੰ ਚੱਕਦੀ ਆ, ਫਾਈਨਲ ਲੁੱਕ ਦਿਖਾ ਦਿੰਨੇ ਆ, ਬਾਕੀ ਉੱਥੇ ਜਾ ਕੇ ਪਾਰਟੀ 'ਚ ਮਿਲਦੇ ਆ ਸਾਰਿਆਂ ਨੂੰ। ਲਓ ਵੀ ਗਾਇਸ, ਪਹੁੰਚ ਗਏ, ਪਹੁੰਚ ਗਏ ਆਪਾਂ ਅਲਤੀ ਸਪਾ।
ਯੈਸ।
ਸਾਇਦ ਦੀ ਫੋਟੋ ਲੱਗੀ ਹੋਈ ਫਰੰਟ ਤੇ, ਦੇਖੋ ਕਿੰਨੀ ਸੋਹਣੀ, ਮੈਨੂੰ ਦਿਖਾਈ ਸੀਗੀ ਉਹਨੇ ਪਹਿਲਾਂ।
ਕਿੱਥੇ? ਅੱਛਾ।
ਹਾਂ।
Alright, so well, ਹਾਂਜੀ ਹਾਂਜੀ, thank you ਜੀ, thank you. ਨਹੀਂ ਪਾਣੀ ਪਲੀਜ਼ ਗੇਮ ਖੇਡੋ। ਹਾਂ, ਬਸ ਸਾਰ ਸਾਰੀਆਂ ਹੀ ਆ ਜਾਓ ਇੱਕ ਵਾਰ। ਤੇ ਚੇਅਰਸ। ਹੁਣ ਆਪਣਾ ਆਪਣਾ ਪੇਅਰ ਬਣਾ ਲਓ, ਪੇਅਰ ਬਣਾ ਲਓ, ਆਪਣਾ ਆਪਣਾ ਪੇਅਰਿੰਗ ਕਰ ਲਓ। ਸਿੰਗਲ ਪਰਸਨ, ਸਿੰਗਲ ਪੇਅਰ ਦੇ ਵਿੱਚ ਇੱਕ ਪਰਸਨ ਚੇਅਰ ਤੇ ਬੈਠੇਗਾ, ਇੱਕ ਪਰਸਨ ਖੜਾ ਰਹੇਗਾ। Two more chairs, please. Okay, welcome ma'am. So ਮੈਨੂੰ ਪਤਾ ਚੱਲਿਆ ਤੁਸੀਂ ਇਨਫਲੂਐਂਸਰ ਨੇ, ਵਲੌਗਸ ਬਣਾਉਂਦੇ ਨੇ। ਓਕੇ, ਸੋ ਅੱਜ ਬਿਜ਼ੀ ਜ਼ਿਆਦਾ ਸੀਗੇ, ਮੈਨੂੰ ਲੱਗਦਾ ਲੇਟ ਹੋ ਗਏ ਤੁਸੀਂ ਬਹੁਤ ਨਾ। ਅੱਛਾ, ਸਰ ਕਿੱਥੇ ਨੇ? ਸਹਿਜ ਦੇ ਚਾਚੂ ਆ ਜਾਓ ਪਲੀਜ਼, ਪਲੀਜ਼ welcome. ਸੋ ਬੱਚਿਆਂ ਨੂੰ ਰਿਕੁਐਸਟ ਹੈ, ਪਲੀਜ਼ ਡੈਕੋਰੇਸ਼ਨ ਦੇ ਨੇੜੇ ਨਾ ਜਾਓ ਪਲੀਜ਼, ਸਟੇਜ ਤੋਂ ਥੱਲੇ ਆ ਜਾਓ, ਸਟੇਜ ਤੋਂ ਥੱਲੇ ਆ ਜਾਓ ਪਲੀਜ਼। सारे प्यारे प्यारे बच्चे जो डेकोरेशन के पास हैं, प्लीज नीचे आ जाइए। सभी बच्चे प्लीज स्टेज पर ना जाएं, सभी बच्चे नीचे आ जाओ प्लीज एक बार। हाँ जी, आ जाओ, ਸਾਡੇ ਸਾਰੇ ਲਵਲੀ ਕਪਲਸ ਆ ਜਾਓ। ਅਮਰਿੰਦਰ ਮੈਮ, ਸਭ ਤੋਂ ਪਹਿਲਾਂ ਤੁਸੀਂ ਆਓ, ਤੁਸੀਂ ਦੱਸਣਗੇ ਮੈਨੂੰ ਕਿ ਕੌਣ ਕੌਣ ਫਲੋਰ ਤੇ ਆਉਣ ਵਾਲਾ ਹੈ ਹੁਣ ਨੈਕਸਟ। ਮਾਮੀਆਂ ਕਿੱਥੇ ਨੇ? ਮਾਮੀਆਂ ਸਾਹਮਣੇ ਬੈਠੀਆਂ ਨੇ, ਆ ਜਾਓ ਪਲੀਜ਼। ਮਾਮੂ ਮਾਮੀ, ਸਹਿਜ ਦੇ ਮਾਮੂ ਮਾਮੀ। ਪਵਨ ਸਕੇਅਰ, ਪਵਨ ਸਕੇਅਰ ਆ ਜਾਓ ਪਲੀਜ਼, welcome.
ਦੋਨੋਂ ਚਾਚੀਆਂ ਤਾਂ ਆ ਗਈਆਂ ਨੇ, ਚਾਚੂ ਬਿਜ਼ੀ ਲੱਗ ਰਹੇ ਨੇ। ਆ ਗਏ ਦੋਨੋਂ ਚਾਚੂ ਆ ਗਏ? ਫਿਰ ਇੱਥੇ ਖੜੇ ਹੋ ਨਾ ਸਰ ਤੁਸੀਂ, ਕਨਫਿਊਜ਼ਨ ਖਤਮ ਹੋ ਜਾਏਗਾ ਮੇਰਾ। ਆਜੋ, ਸਾਰੇ ਕਪਲਸ ਨੇ ਫਲੋਰ ਤੇ ਆਣਾ, ਫਲੋਰ ਤੇ। ਦੇਖੋ, ਸਾਰੇ ਫੈਮਿਲੀ ਮੈਂਬਰਸ ਨੂੰ ਜੀ ਰਿਕੁਐਸਟ ਹੈ ਮੇਰੇ ਵੱਲੋਂ ਕਿ ਜੇ ਸਾਰਿਆਂ ਨੂੰ ਅੱਜ ਦੀ ਸੈਲੀਬ੍ਰੇਸ਼ਨ ਨੂੰ ਇੰਜੋਏ ਕਰਨਾ ਹੈ, ਸੋ ਪਲੀਜ਼ ਇੱਕ ਵਾਰ ਫਲੋਰ ਤੇ ਸਾਰਿਆਂ ਨੇ ਆਣਾ ਹੈ, ਵਨ ਬਾਈ ਵਨ ਸਾਰਿਆਂ ਨੇ ਜੁਆਇਨ ਕਰਨਾ ਹੈ ਤੇ ਪਾਰਟਿਸਿਪੇਟ ਕਰਨਾ ਹੈ। ਸੋ ਆਪਣੇ ਆਪਣੇ ਪਾਰਟਨਰ ਦੇ ਨਾਲ ਖੜੇ ਹੋ ਜਾਓ ਪਲੀਜ਼, ਆਪਣੇ ਆਪਣੇ ਪਾਰਟਨਰਸ ਦੇ ਨਾਲ। ਆਪਣੇ ਆਪਣੇ ਪਾਰਟਨਰ ਦੇ ਨਾਲ ਖੜੇ ਹੋ ਜਾਓ ਪਲੀਜ਼। ਮੈਮ, ਤੁਹਾਡੇ ਪਾਰਟਨਰ ਕਿੱਥੇ ਨੇ? ਆਸਟ੍ਰੇਲੀਆ? ਕਿੱਥੇ ਨੇ? ਸਾਹਮਣੇ ਖੜੇ ਨੇ। ਡਾਕਟਰ ਰਵਿੰਦਰ ਸ਼ੇਰਗਿੱਲ ਸਰ, ਕਿੱਥੇ ਨੇ ਤੁਸੀਂ? ਤੁਸੀਂ ਪਹਿਲੇ ਵੀ ਨਹੀਂ ਆਏ, ਤੁਹਾਨੂੰ ਜੁਰਮਾਨਾ ਪਏਗਾ sir. Doctor Ravinder Shergill sir, please be with us on the floor. We all are waiting for you. Doctor Mani sir. Okay, so ਸਾਡੇ ਕਿੰਨੇ ਸਰ, ਤੁਸੀਂ ਤਾਂ ਚਾਹੀਦੇ ਮੇਨ ਮੈਮ ਦੇ ਨਾਲ, ਇਦਾਂ ਨਹੀਂ ਗੱਲ ਬਣਨੀ ਸਰ। ਰੁਮਾਲ ਹੈਗੇ ਸਾਰੇ ਕੋਲ? ਹੈਂਕੀਜ਼ ਹੈਗੇ ਨੇ? ਪਲੀਜ਼ ਆਪਣੇ ਆਪਣੇ ਹੈਂਕੀਜ਼ ਨਿਕਾਲ ਲਓ, ਮੇਲ ਹੈਂਕੀਜ਼ ਹੈਗੇ ਨੇ? ਆਪਣੇ ਪਾਰਟਨਰ ਨੂੰ ਦੇ ਦਿਓ ਹੈਂਕੀ। ਸਰ, ਰੁਮਾਲ, ਹੈਂਕੀ ਪਲੀਜ਼। ਆਪਣੀ ਆਪਣੀ ਵਾਈਫ ਨੂੰ ਦੇ ਦਿਓ ਰੁਮਾਲ, ਦੇ ਦਿਓ ਦੇ ਦਿਓ ਸਰ। ਓਕੇ ਸਰ, ਹੈ ਨਹੀਂ, ਅਸੀਂ ਕਿਸੇ ਤੋਂ ਉਧਾਰ ਲੈ ਲੈਂਦੇ ਹਾਂ। ਰੁਮਾਲ ਦੇ ਦਿਓ ਇੱਕ please. I need a hanky. ਤੇ ਇੱਕ ਸਪੈਸ਼ਲ ਅਨਾਉਂਸਮੈਂਟ ਹੈ ਜੀ, ਇਹ ਕਿਸੇ ਦਾ ਮੋਬਾਈਲ ਫੋਨ ਜੇ ਮਿਸਿੰਗ, ਅੱਛਾ ਸਹਿਜ, ਓਕੇ ਸਰ, ਦੇਖੋ ਤੁਹਾਡੇ ਵਾਸਤੇ ਉਧਾਰ ਲਿਆ ਸੀ। ਓਕੇ, ਸੋ ਹੁਣ ਇਹ ਹੈਂਕੀ ਦੇ ਨਾਲ ਜਿਹੜੀ ਨਾ ਵਾਈਫ ਨੇ ਬਲਾਈਂਡ ਫੋਲਡ ਬਣਾਉਣਾ ਹੈ, ਗਲਾ ਨਹੀਂ ਘੋਟਣਾ, ਬਲਾਈਂਡ ਫੋਲਡ ਬਣਾ ਲਓ, ਬਲਾਈਂਡ ਫੋਲਡ ਬਣਾ ਲਓ, ਫੋਲਡ ਕਰ ਲਓ। ਤੇ ਹੁਣ ਆਪਣੇ ਆਪਣੇ ਪਾਰਟਨਰਸ ਦੀ, ਆਪਣੇ ਆਪਣੇ ਹਸਬੈਂਡਸ ਦੀ ਅੱਖਾਂ ਦੇ ਵਿੱਚ ਪਿਆਰ ਦੀ ਪੱਟੀ ਬੰਨ੍ਹ ਦਿਓ। ਜਿਹੜੀ ਹਾਂ, ਕੀ ਬਾਤ ਹੈ ਅਮਰਿੰਦਰ ਮੈਮ, ਮੈਮ ਕਹਿ ਰਹੇ ਨੇ ਇਹ ਤਾਂ ਬਹੁਤ ਸਾਲਾਂ ਦੀ ਬੰਨੀ ਹੋਈ ਹੈ, ਤੇ ਅੱਜ ਅਸੀਂ ਤੁਸੀਂ ਲਾਈਵ ਬੰਨ ਦਿਓ ਇੱਕ ਵਾਰ। Okay please.
Kamal sir, Rosie ma'am, please ਆ ਜਾਓ ਤੁਸੀਂ ਵੀ। Ma'am, please hold this. Sir, ma'am ਆ ਜਾਓ please. Pawan ma'am, ma'am please. ਕਿਉਂ, ਤੁਸੀਂ ਚੀਟਿੰਗ ਕਰਕੇ ਬੰਨਣੀ ਹੈ? ਨਹੀਂ ਨਹੀਂ, ਬੰਨ੍ਹ ਦਿਓ ਪਲੀਜ਼। ਮੈਮ ਆ ਜਾਓ। ਪਵਨ ਮੈਮ, ਮੈਮ, ਸਰ, ਦੇਖੋ, ਜਿਹੜੇ ਹਸਬੰਡ ਆਪਣੀ ਵਾਈਫ ਨੂੰ ਬਹੁਤ ਪਿਆਰ ਕਰਦੇ ਨੇ, ਉਹ ਤਾਂ ਪੱਟੀ ਬੰਨ੍ਹ ਲਓ। ਜਿਹੜੇ ਹਸਬੰਡ ਵਾਈਫ ਨੂੰ ਪਿਆਰ ਕਰਦੇ ਨੇ, ਉਹ ਪੱਟੀ ਬੰਨ੍ਹ ਲਓ। ਹਾਂਜੀ, ਬਾਕੀ ਫਿਰ ਤੁਹਾਨੂੰ ਤੁਹਾਡੀ ਘਰਵਾਲੀ ਦੱਸੇਗੀ ਕੀ ਕਰਨਾ ਹੈ। ਰੁਮਾਲ ਛੋਟਾ ਪੈ ਗਿਆ, ਕੋਈ ਨਾ, ਤੁਸੀਂ ਥੋੜਾ ਜਿਹਾ ਇਹਨੂੰ ਟਾਈ ਕਰ ਦਿਓ ਤਰੀਕੇ ਨਾਲ ਪੱਗ ਦੇ ਉੱਤੇ। ਓਕੇ, ਕਾਰਡਸ ਆ ਗਏ ਨੇ, ਪਲੀਜ਼ ਹੋਲਡ this. Okay, ਹਾਂਜੀ, okay, all the boys please, ਇੱਕ ਬਿੰਦੀ ਕਾਰਡਸ ਜਿਹੜੇ ਨੇ ਤੁਸੀਂ ਆਪਣੇ ਪਾਰਟਨਰ ਨੂੰ ਦੇ ਦਿਓ ਤੇ ਵਾਈਫਸ ਨੇ ਕੀ ਕਰਨਾ ਹੈ? ਆਪਣੇ ਹੈਂਡਸ ਨੂੰ ਫੋਲਡ ਕਰ ਲੈਣਾ ਹੈ ਲਾਈਕ this, ਤੇ ਹਸਬੰਡ ਨੇ ਸਿੰਗਲ ਹੈਂਡ ਦੇ ਨਾਲ ਆਪਣੀ ਵਾਈਫ ਦੇ, ਆਪਣੇ ਪਾਰਟਨਰ ਦੇ ਮੱਥੇ ਤੇ ਬਿੰਦੀਆਂ ਲਾਣੀਆਂ ਨੇ ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ। ਤੇ ਜਿਹੜੇ ਪਾਰਟਨਰ ਦੇ ਮੱਥੇ ਉੱਤੇ ਸਭ ਤੋਂ ਜ਼ਿਆਦਾ ਬਿੰਦੀ ਹੋਏਗੀ, ਉਹ ਵਾਲਾ ਕਪਲ ਸਾਡਾ ਵਿਨਰ ਕਪਲ ਹੋਏਗਾ।